ਭਾਰਤੀ ਜਨਤਾ ਪਾਰਟੀ ਦੇ ਬਦਲੇ ਬਦਲੇ ਤੇਵਰ ਪੰਜਾਬ ਦੇ ਵਿੱਚ। ਜਾਖੜ ਸਾਹਿਬ ਸਖਤ ਰੁਖ ਅਖਤਿਆਰ ਕਰਦੇ ਆ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ। ਹੰਸਰਾਜ ਹੰਸ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹ ਦਲਿਤਾਂ ਨੂੰ ਫੋਕਸ ਕਰ ਰਹੇ ਆ ਕਿ ਜੇਕਰ ਗਰੀਬ ਉੱਠ ਪਏ ਤਾਂ ਉਸ ਮਾਨ ਨੂੰ ਅੱਗ ਲਾ ਦਿੰਦਾ। ਤੇ ਤੀਜਾ ਮਾਮਲਾ ਕਿ ਵਪਾਰੀਆਂ ਨੇ ਵੀ ਕਹਿਤਾ ਕਿ ਸਖਤ ਐਕਸ਼ਨ ਲੈਣ ਲਈ ਮਜਬੂਰ ਹੋਵਾਂਗੇ, ਪੰਜਾਬ ਬੰਦ ਕਰ ਸਕਦੇ ਹਾਂ। ਔਰ ਇਹਨੂੰ ਮੈਂ ਤਿੰਨਾਂ ਚੀਜ਼ਾਂ ਨੂੰ ਕਿਵੇਂ ਦੇਖਾਂ?
ਵੈਸੇ ਤਾਂ ਓਵਰਆਲ ਇੱਕ ਸਟ੍ਰੈਟਜੀ ਦਾ ਹਿੱਸਾ ਲਗਾਤਾਰ, ਮਤਲਬ ਜੇਕਰ ਦੇਖੀਏ ਗਵਰਨਮੈਂਟ ਆਫ ਇੰਡੀਆ ਲੈਵਲ ਦੇ ਉੱਤੋਂ, ਕਿਉਂਕਿ ਕਿਸਾਨੀ ਨਾਲ ਉਹਨਾਂ ਦੇ ਰਿਸ਼ਤੇ ਵਧੀਆ ਨਹੀਂ ਹੈ ਪਿਛਲੇ ਕਿਸਾਨ ਅੰਦੋਲਨ ਤੋਂ ਲੈ ਕੇ ਹੀ ਲਗਾਤਾਰ, ਖਾਸ ਤੌਰ ਤੇ ਪੰਜਾਬ ਤੇ ਹਰਿਆਣੇ ਦੇ ਵਿੱਚ। ਮਤਲਬ ਜਨਰਲ ਹਜੇ ਉਸ ਲੈਵਲ ਦਾ ਟਕਰਾਅ ਤਾਂ ਨਹੀਂ ਦਿਖਾਈ ਦੇ ਰਿਹਾ, ਪਰ ਪੰਜਾਬ ਤੇ ਹਰਿਆਣੇ ਦੇ ਵਿੱਚ ਖਾਸ ਤੌਰ ਦੇ ਉੱਤੇ, ਕਿਉਂਕਿ ਪਹਿਲੇ ਕਿਸਾਨ ਅੰਦੋਲਨ ਦੀ ਸ਼ੁਰੂਆਤ ਪੰਜਾਬ ਤੋਂ ਹੋਈ, ਫਿਰ ਹਰਿਆਣਾ ਇਨਵੋਲਵ ਹੋਇਆ, ਫਿਰ ਉੱਤਰਾਖੰਡ, ਫਿਰ ਹੋਰ ਕਿਸਾਨ ਤੇ ਬਾਕੀ ਲੋਕ ਸ਼ਾਮਲ ਹੋਏ। ਉਹਦੀਆਂ ਅੱਧੀਆਂ ਅਧੂਰੀਆਂ ਮੰਗਾਂ ਜਿਹੜੀਆਂ ਸੀ, ਬਿੱਲ ਵਾਪਸ ਹੋ ਗਏ ਤੇ ਬਾਕੀ ਦੀਆਂ ਗੱਲਾਂ ਸਭ ਦੇ ਸਾਹਮਣੇ ਸੀ। ਉਹਨੂੰ ਕੋਈ ਪੈਚ ਬੈਕ ਕਰਨ ਦੀ ਜਾਂ ਗੱਲਬਾਤ ਰਾਹੀਂ ਸੁਲਝਾਉਣ ਦਾ ਮੇਰਾ ਨਹੀਂ ਖਿਆਲ ਕਿ ਪਿਛਲੇ 1 ਸਾਲ ਤੋਂ ਕੋਈ ਮੁੜ ਕੇ ਕੋਈ ਕੋਸ਼ਿਸ਼ ਹੋਈ ਹੈ ਇਹੋ ਜਿਹੀ, ਕੋਈ ਮੀਟਿੰਗਾਂ ਦੇ ਵਿੱਚ ਇਸ ਪੱਧਰ ਦੀ ਗੱਲ ਹੋਈ ਹੈ। ਐਸਕੇਐਮ ਨਾਲ ਤਾਂ ਕੋਈ ਮੀਟਿੰਗ ਹੋਈ ਓ ਨਹੀਂ। ਅੱਜ ਜਿਹੜੇ ਦੋ ਹੋਰ ਫੋਰਮ ਜਿਹੜੇ ਇੱਥੇ ਹੈਗੇ ਨੇ ਲਗਭਗ 3 ਮਹੀਨਿਆਂ ਤੋਂ ਜ਼ਿਆਦਾ ਸਮਾਂ, ਉਹਨਾਂ ਨਾਲ ਕੁਝ ਮੀਟਿੰਗਾਂ ਇੱਥੇ ਚੰਡੀਗੜ੍ਹ ਦੇ ਵਿੱਚ ਜ਼ਰੂਰ ਹੋਈਆਂ ਸੀ। ਹੁਣ ਜਦੋਂ ਚੋਣ ਦਾ ਮਾਹੌਲ ਆ ਗਿਆ ਸੀ, ਦਿੱਲੀ ਰਾਮਲੀਲਾ ਗਰਾਊਂਡ ਤੋਂ ਐਸਕੇਐਮ ਨੇ ਵੀ ਕਿਹਾ ਬੀਜੇਪੀ ਦੇ ਖਿਲਾਫ ਪ੍ਰਚਾਰ ਕਰੋ, ਬੀਜੇਪੀ ਹਰਾਓ ਦਾ ਸੱਦਾ ਦਿਓ, ਮੋਦੀ ਹਰਾਓ, ਲੋਕਤੰਤਰ ਬਚਾਓ। ਇਹ ਇੱਕ ਸੱਦਾ ਕਿਸਾਨੀ ਨੇ ਦਿੱਤਾ ਸੀ ਉਸ ਪੱਧਰ ਤੇ। ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਪੀਸਫੁਲ ਸਟਰਗਲ ਦਾ ਵੀ ਰਾਈਟ ਨਹੀਂ ਹੈ, ਬਾਕੀ ਚੀਜ਼ਾਂ ਨਹੀਂ ਹੈ, ਤਾਂ ਫਿਰ ਡੈਮੋਕ੍ਰੇਸੀ ਕਿੱਥੇ ਹੈ? ਜੇ ਡੈਮੋਕ੍ਰੇਸੀ ਨਾ ਬਚੀ ਤਾਂ ਕੱਲ੍ਹ ਨੂੰ ਸਾਡੀਆਂ ਮੰਗਾਂ ਮਸਲੇ ਕੌਣ ਸੁਣੂਗਾ? ਇਹ ਟ੍ਰੈਂਡ ਚੱਲਦਾ ਚੱਲਦਾ ਫਿਰ ਜਦੋਂ ਪ੍ਰੈਕਟੀਕਲ ਸ਼ੇਪ ਲੈਂਦਾ, ਪ੍ਰੈਕਟੀਕਲ ਸ਼ੇਪ ਲੈਂਦਾ ਪੰਜਾਬ ਤੇ ਹਰਿਆਣਾ 'ਚ ਕਿ ਜਿੱਥੇ ਵੀ ਬੀਜੇਪੀ ਦਾ ਕੈਂਡੀਡੇਟ ਜਾਂਦਾ, ਉਹ ਝੰਡੇ ਲੈ ਕੇ ਉਹਨਾਂ ਦੇ ਪਿੱਛੇ ਜਾਂਦੇ ਨੇ ਤੇ ਉਹਨਾਂ ਨੂੰ ਰੋਕਦੇ ਨੇ। ਹਾਲਾਂਕਿ ਇਸ ਤਰੀਕੇ ਨੂੰ ਨਿਭਾਉਣ ਦੇ ਲਈ ਇਸ ਤਰੀਕੇ ਤੇ ਕਈ ਵਾਰ ਪਹਿਲਾਂ ਵੀ ਗੱਲ ਹੋਈ ਹੈ ਬੜੀ ਕਿ ਸਵਾਲ ਪੁੱਛਣਾ ਕਿਸੇ ਵੀ ਵੋਟਰ ਦਾ ਹੱਕ ਹੈ, ਕਿਸੇ ਵੀ ਸੈਕਸ਼ਨ ਆਫ ਸੁਸਾਇਟੀ ਦਾ ਹੱਕ ਹੈ, ਪਰ ਕਿਸੇ ਨੂੰ ਪ੍ਰਚਾਰ ਨਾ ਕਰਨ ਦੇਣਾ ਇਹ ਉਸ ਹੱਕ ਤੋਂ ਅੱਗੇ ਚਲੀ ਜਾਂਦੀ ਗੱਲ ਹੈ, ਮਤਲਬ ਇਹ ਉਸ ਪੱਧਰ ਦਾ ਨਹੀਂ ਹੈ, ਉਦੋਂ ਤੋਂ ਗੁਰੇਜ਼ ਕਰਨ ਦੀ ਗੱਲ ਹੈ। ਫਿਰ ਥੋੜਾ ਜਿਹਾ ਮੋਲਡ ਕੀਤਾ ਸੀ ਇਹਨਾਂ ਨੇ, ਜਦੋਂ ਐਸਕੇਐਮ ਨੇ ਕੀਤਾ ਨਾ ਵੀ ਆਹ 11 ਸਵਾਲ ਪੁੱਛੇ ਜਾਣਗੇ ਜੀ। ਪਹਿਲਾਂ ਤਾਂ ਸਵਾਲ ਕਿਹੜੇ ਪੁੱਛੇ ਜਾਣਗੇ ਇਹ ਨਹੀਂ ਸੀ ਪਤਾ ਲੱਗਦਾ, ਵੈਸੇ ਹੀ ਇੱਧਰ ਉੱਧਰ ਆਉਂਦੀ ਸੀ ਗੱਲ। ਉਦੋਂ ਬਾਅਦ ਕੁਝ ਜਗ੍ਹਾ ਤੇ ਫਿਰ ਆਪਾਂ ਕੈਂਡੀਡੇਟਾਂ ਦੇ ਟਕਰਾਅ ਜਾਂ ਕਿਸੇ ਲੈਵਲ ਦੀ ਗੱਲ ਦੇਖਦੇ ਹਾਂ। ਸ਼ਾਇਦ ਬੀਜੇਪੀ ਨੂੰ ਵੀ ਇਹ ਸੂਟ ਕਰਦਾ ਸੀ ਵੀ ਇਹ ਟਕਰਾਅ ਥੋੜਾ ਥੋੜਾ ਅੱਗੇ ਚੱਲੇ, ਔਰ ਇਸੇ ਕਰਕੇ ਉਹਨਾਂ ਨੇ ਨੈਗੋਸ਼ੀਏਸ਼ਨ ਬੈਠ ਕੇ, ਜਦੋਂ ਕਿਸਾਨਾਂ ਨੇ ਸੱਦਿਆ ਸੀ ਕਿ ਬੀਜੇਪੀ ਲੀਡਰ ਆ ਜਾਣ, ਅਸੀਂ ਵੀ ਬੈਠਦੇ ਹਾਂ ਤੇ ਆ ਕੇ ਗੱਲ ਕਰ ਲੈਂਦੇ ਹਾਂ, ਤੁਹਾਡੇ ਕੋਲ ਸਵਾਲ ਜਵਾਬ ਦੇ ਦਿਓ, ਇੱਕ ਵਾਰ ਚ ਨਿਬੜ ਜੂ ਕੰਮ, ਜੋ ਜਵਾਬ ਹੈ ਤੇ ਬਾਕੀ ਗੱਲਾਂ ਦਾ ਪ੍ਰਚਾਰ ਚੱਲਦਾ ਰਹੂ। ਬੀਜੇਪੀ ਦੇ ਲੀਡਰਸ਼ਿਪ ਨੇ ਉਹਨੂੰ ਨਹੀਂ ਉਸ ਪੱਧਰ ਦੇ ਉੱਤੇ ਅਪਣਾਉਣ ਦੀ ਜ਼ਰੂਰਤ ਨਹੀਂ ਸਮਝੀ ਕਿ ਆਪਾਂ ਛੱਡੋ। ਹੁਣ ਜਦੋਂ ਗੱਲ ਚੱਲਦੀ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਇੱਕ ਜਿਹੜੇ ਬਦਲਾਅ ਆ ਰਿਹਾ, ਇਹ ਤੋਂ ਪਹਿਲਾਂ ਉਹ ਡਿਫੈਂਸਿਵ ਤੇ ਰੱਖਿਆਤਮਕ ਸ਼ਬਦਾਵਲੀ ਨਾਲ ਡੀਲ ਕਰ ਰਹੀ ਸੀ ਬੀਜੇਪੀ।
ਇੱਕ ਮਾਹੌਲ ਉੱਥੇ ਤੱਕ ਬਣਨ ਦਿੱਤਾ ਗਿਆ। ਬਣਨ ਤੋਂ ਬਾਅਦ ਹੁਣ ਜਿਹੜਾ ਇੱਕ ਵੱਖ-ਵੱਖ ਪਾਸਿਆਂ ਤੋਂ ਇੱਕੋ ਜਿਹੀ ਗੱਲ, ਇੱਕੋ ਜਿਹੀ ਭਾਸ਼ਾ ਤੇ ਉਸ ਲੈਵਲ ਦੀ ਬੋਲਣ ਦੀ ਜਿਹੜੀ ਟਰਾਈ ਹੋ ਰਹੀ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਹੁਣ ਉਹਨਾਂ ਨੂੰ ਲੱਗਿਆ ਵੀ ਆਹ ਜਿਹੜੇ 10 ਦਿਨ ਬਣਦੇ ਨੇ, ਇਹਨਾਂ 10 ਦਿਨਾਂ ਦੇ ਵਿੱਚ ਕਲੈਰਿਟੀ ਨਾਲ ਜਾਓ ਕਿ ਕਿਹਨੂੰ ਕੀ ਕਹਿਣਾ। ਉਹ ਦੋ ਤਿੰਨ ਚੀਜ਼ਾਂ ਐਡਰੈਸ ਕਰ ਰਹੇ ਨੇ। ਜਿਵੇਂ ਪੰਜਾਬ ਦੇ, ਹਰਿਆਣੇ ਦੇ ਵਿੱਚ ਪਹਿਲਾਂ ਤੋਂ ਉਹਨਾਂ ਨੇ ਕੀਤਾ ਨਾ ਕਿ ਨਾਨ ਜਾਟ ਮੂਵਮੈਂਟ, ਨਾਨ ਜਾਟ ਨੂੰ ਇਕੱਠੇ ਕਰ ਲਓ ਔਰ ਖੱਟਰ ਹੋਣੀਂ ਸਰਕਾਰ ਬਣਾਈ, ਬਾਕੀ ਚੀਜ਼ਾਂ ਬਣੀਆਂ। ਹੁਣ ਪੰਜਾਬ ਦੇ ਵਿੱਚ ਗੈਰ ਕਿਸਾਨੀ ਜਿਹੜੀ ਪਾਪੂਲੇਸ਼ਨ ਹੈ ਜਾਂ ਵੋਟਰ ਹੈ, ਉਹ ਚਾਹੇ ਰਿਲੀਜੀਅਸ ਤੌਰ ਤੇ ਕਿਸੇ ਇੱਕ ਕਮਿਊਨਿਟੀ ਦਾ ਹੋਵੇ, ਚਾਹੇ ਕਾਸਟ ਤੌਰ ਤੇ ਕਿਸੇ ਇੱਕ ਕਮਿਊਨਿਟੀ ਦਾ ਹੋਵੇ, ਅਲੱਗ-ਅਲੱਗ ਉਹਨਾਂ ਨੂੰ ਉਹ ਐਡਰੈਸ ਕਰਦੇ ਨੇ। ਆਪਾਂ ਦੇਖੋ ਕਿ ਪਹਿਲਾਂ ਸ਼ੁਰੂਆਤ ਉਹਨਾਂ ਨੇ ਆਪਣੇ ਸਟੇਟ ਪ੍ਰਧਾਨ ਤੋਂ ਕਰਾਈ ਹੈ ਇਹ ਸਾਰੇ ਗੱਲ। ਸਟੇਟ ਪ੍ਰਧਾਨ ਨੇ ਕਿਹਾ ਕਿ ਇਹ ਸਾਰੀਆਂ ਗੱਲਾਂ ਐਵੇਂ ਨੇ, ਫਿਰ ਉਹਨਾਂ ਨੇ ਥੋੜਾ ਜਿਹਾ ਇਹ ਵੀ ਕਿਹਾ ਆਮਦਨ ਦੁੱਗਣੀ ਹੋ ਗਈ, ਬਾਕੀ ਨੇ ਔਰ ਕਿਸਾਨ ਇਹ ਨਹੀਂ ਕਰ ਸਕਦੇ, ਜਾਂ ਉਹਨਾਂ ਨੇ ਕਿਸਾਨ ਜਥੇਬੰਦੀਆਂ ਤੇ ਜ਼ਿਆਦਾ ਫੋਕਸ ਕੀਤਾ ਵੀ ਇਹ ਜਥੇਬੰਦੀਆਂ ਆਪਣਾ ਨਾਂ ਚਮਕਾਉਣ ਲਈ ਗੁੰਮਰਾਹ ਕਰ ਰਹੀਆਂ ਨੇ ਜਾਂ ਬਾਕੀ ਦੀਆਂ ਚੀਜ਼ਾਂ। ਉਦੋਂ ਬਾਅਦ ਹੰਸਰਾਜ ਹੰਸ ਜਿਹੜੇ ਹਮੇਸ਼ਾ ਆਪਾਂ ਹੱਥ ਜੋੜਦੇ ਦੇਖੇ, ਲਗਾਤਾਰ ਇਹ ਦੇਖਿਆ ਵੀ ਯਾਰ ਮੈਂ ਤਾਂ ਆਪਾਂ ਇਕੱਠੇ ਹੀ ਆ, ਕੋਈ ਗੱਲ ਨਹੀਂ। ਔਰ ਜਿਹੜੀ ਸ਼ਬਦਾਵਲੀ ਉਹਨਾਂ ਨੇ ਇਸਤੇਮਾਲ ਕੀਤੀ ਹੈ ਵੀ ਤੁਸੀਂ 2 ਜੂਨ ਆ ਜਾਣ ਦਿਓ, ਤੁਸੀਂ ਵੋਟਾਂ ਪਾ ਦਿਓ ਇੱਧਰ, ਬਾਬਾ ਜੀਵਨ ਸਿੰਘ ਦੇ ਤੁਸੀਂ ਪੈਰੋਕਾਰ ਹੋ, ਵੋਟ ਪਾਓ ਤੇ 2 ਜੂਨ ਤੋਂ ਬਾਅਦ ਮੈਂ ਦੇਖੂੰਗਾ ਇਹਨਾਂ ਨੂੰ ਕਿ ਕਿਵੇਂ ਇਹ ਗੁੰਡਾਗਰਦੀ ਕਰਦੇ ਨੇ, ਕਿਵੇਂ ਸਾਰਾ ਕੁਝ ਕਰਦੇ ਨੇ। ਮਤਲਬ ਇੱਕ ਕਲੈਰਿਟੀ ਦੇ ਨਾਲ ਅਟੈਕਿੰਗ ਮੋਡ ਜਿਹੜਾ ਹੈ ਉਹ ਇਸ ਪਾਸੇ ਚਲਾ ਗਿਆ ਕਿ ਇੱਕ ਧਿਰ ਜਿਹੜੀ ਹੈ ਘੱਟੋ ਘੱਟ ਸ਼ੈਡਿਊਲ ਕਾਸਟ ਸੈਕਸ਼ਨ ਦੀ, ਦਲਿਤ ਪਰਿਵਾਰਾਂ ਦੀ, ਉਹ ਸ਼ਾਇਦ ਉਧਰੋਂ ਜਿਹੜੀ ਜਿਹਦੇ ਚ ਇੱਕ ਗੱਲ ਲੱਗਦੀ ਹੈ ਉਹਨਾਂ ਨੂੰ ਵੀ ਕਿ ਪਹਿਲਾਂ ਤੋਂ ਵੀ ਬਹੁਤ ਜ਼ਿਆਦਾ ਨੇੜਤਾ ਨਹੀਂ ਹੈ ਆਪਸ ਦੇ ਵਿੱਚ, ਉਹਨੂੰ ਐਡਰੈਸ ਕਰਦੇ ਨੇ। ਔਰ ਫਿਰ ਤੀਜੇ ਤੌਰ ਤੇ ਉਹ ਜਿਹੜੀ ਇੱਕ ਹੋਰ ਸੈਂਟੀਮੈਂਟ ਜਿਹੜਾ ਖਾਸ ਤੌਰ ਤੇ ਵਪਾਰੀ ਕਮਿਊਨਿਟੀ 'ਚ ਤੇ ਬਾਕੀਆਂ ਦੇ ਵਿੱਚ ਵੀ ਇੱਕ ਬਣਿਆ ਹੋਇਆ ਕਿ ਕਿਸਾਨਾਂ ਦੇ ਰਸਤੇ ਘੇਰਨ ਦੇ ਨਾਲ, ਧਰਨੇ ਦੇਣ ਦੇ ਨਾਲ ਲਾਸ ਹੋ ਰਿਹਾ ਇਕਨੋਮੀ ਦਾ। ਇਸ ਕਰਕੇ ਉਹਨਾਂ ਨੇ ਇੱਕ ਵਪਾਰ ਮੰਡਲ ਤੋਂ ਹੁਣ ਕਹਾਤਾ ਕਿ ਜੇ ਵਪਾਰ ਮੰਡਲ ਜਿਹੜਾ ਉਹ ਫਿਰ ਨਹੀਂ ਤਾਂ ਬੰਦ ਦੇ ਸੱਦਾ ਦੇ ਸਕਦਾ। ਰੌਲਾ ਇਹ ਵੀ ਬੰਦ ਤੁਸੀਂ ਕਰੋਗੇ, ਤੁਹਾਡੇ ਕੋਲ ਤਰੀਕੇ ਕਿਹੜੇ ਨੇ? ਜੇ ਮੈਂ ਦੂਜੀ ਫਾਰਮ ਆਫ ਸਟਰਗਲ ਦੀ ਗੱਲ ਕਰਾਂ, ਕਿਸਾਨ ਨੇ ਤੁਸੀਂ ਕਹਿੰਦੇ ਹੋ ਰਸਤਾ ਰੋਕਿਆ, ਤੁਸੀਂ ਆਪ ਕਹਿੰਦੇ ਹੋ ਅਸੀਂ ਬੰਦ ਦਾ ਸੱਦਾ ਦਿਆਂਗੇ। ਕੋਈ ਇਹੋ ਜਿਹਾ ਸੱਦਾ ਹੈ ਜਿਹੜਾ ਤੁਹਾਡਾ ਬਿਜ਼ਨਸ ਵੀ ਚੱਲਦਾ ਰਹੇ ਤੇ ਜਿਹਦੇ ਨਾਲ ਪ੍ਰਭਾਵ ਵੀ ਪੈਂਦਾ ਰਹੇ? ਇਹਦੇ ਚੋਂ ਸਿੱਧੀ ਪੋਲਿਟਿਕਸ ਨਜ਼ਰ ਆਉਂਦੀ ਹੈ ਦੋਨੇ ਚੀਜ਼ਾਂ ਦੇ ਵਿੱਚੋਂ। ਔਰ ਇੱਕ ਗੱਲ ਇਹ ਵੀ ਹੈ, ਮਤਲਬ ਮੈਨੂੰ ਲੱਗਦਾ ਇਨਸਾਫ ਤੇ ਹੀ ਲੌਜਿਕ ਖੜਾ ਹੋਣਾ ਚਾਹੀਦਾ, ਦਲੀਲ ਖੜੀ ਹੋਣੀ ਚਾਹੀਦੀ ਹੈ। ਰਸਤਾ ਕਿਸਾਨਾਂ ਨੇ ਨਹੀਂ ਰੋਕਿਆ ਦਿੱਲੀ ਨੂੰ ਜਾਂਦਾ, ਇਹ ਗੱਲ ਕਲੈਰਿਟੀ ਹੈ। ਤੇ ਹਰਿਆਣੇ ਦੀ ਗਵਰਨਮੈਂਟ ਨੇ ਜਿਸ ਢੰਗ ਨਾਲ ਰਸਤਾ ਰੋਕਿਆ, ਉਹ ਮੇਨ ਗੱਲ ਹੈ ਕਿ ਜੇ ਉਹ ਪੀਸਫੁਲ ਜਾਂਦੇ ਸੀਗੇ, ਇਹ ਇਲਜ਼ਾਮ ਉਹਦੇ ਤੇ ਲਾ ਦੇਣਾ ਕਿ ਤੁਸੀਂ ਰਸਤਾ ਰੋਕਿਆ ਤੇ ਉਹਨਾਂ ਤੇ ਜਿਹਨੇ ਰੋਕਿਆ ਉਹਨੂੰ ਨਾ ਕਹਿਣਾ, ਇਹ ਮੇਰੇ ਖਿਆਲ ਹੈ ਗੈਰ ਇਨਸਾਫੀ ਵਾਲੀ ਗੱਲ ਹੋਏਗੀ। ਹਾਂ, ਉਦੋਂ ਬਾਅਦ ਤੁਸੀਂ ਕਹਿ ਸਕਦੇ ਹੋ ਕਿ ਸਾਨੂੰ ਜਿਹੜੇ ਢੰਗ ਨਾਲ ਰੋਕਦੇ ਹੋ ਇਹ ਤੁਹਾਡੀ ਗਲਤੀ ਹੈ, ਸਾਨੂੰ ਪ੍ਰਚਾਰ ਕਰਨ ਦਾ ਡੈਮੋਕ੍ਰੇਸੀ 'ਚ ਮੌਕਾ ਮਿਲਣਾ ਚਾਹੀਦਾ।
ਤੇ ਉਸੇ ਤਰੀਕੇ ਦੇ ਨਾਲ ਫਿਰ ਸਟਰਗਲ ਦੀ ਫਾਰਮ ਕੀ ਹੋਵੇ, ਤੁਸੀਂ ਉਹ ਵੀ ਸੁਝਾ ਸਕਦੇ ਹੋ ਕਈ ਵਾਰ। ਪਰ ਕੌਣ ਪੁੱਛਦਾ? ਇਹ ਤਾਂ ਪੋਲਿਟਿਕਸ ਹੈ, ਇਹ ਤਾਂ 1 ਜੂਨ ਤੱਕ ਦਾ ਫੰਡਾ ਹੈ ਸਭ ਤੋਂ ਜ਼ਿਆਦਾ ਤਾਂ। 1 ਜੂਨ ਤੋਂ ਤੱਕ ਵੋਟਾਂ ਕਿਹਨੂੰ ਕਿੰਨੀਆਂ ਮਿਲਣ ਔਰ ਇਹਦੇ ਨਾਲ ਪੰਜਾਬ ਦਾ ਇੱਕ ਲਾਸ ਕੀ ਹੋਣ ਜਾ ਰਿਹਾ। ਵੈਸੇ ਸਭ ਤੋਂ ਬੜਾ ਪੰਜਾਬ ਜਿੱਥੇ ਨਾ ਜਾਤ ਦੇ ਆਧਾਰ ਤੇ, ਨਾ ਧਰਮ ਦੇ ਆਧਾਰ ਤੇ, ਨਾ ਕਿਸੇ ਹੋਰ ਇਹੋ ਜਿਹੀ ਵੰਡ ਪਾਉਣ ਦੇ ਆਧਾਰ ਤੇ ਕਦੇ ਵੋਟਾਂ ਐ ਸਿੱਧੇ ਰੂਪ 'ਚ ਨਹੀਂ ਮੰਗੀਆਂ ਗਈਆਂ, ਭਾਈਚਾਰਕ ਸਾਂਝ ਦੇ ਆਧਾਰ ਤੇ। ਇਵਨ ਅਕਾਲੀ ਬੀਜੇਪੀ ਵੀ ਜਦੋਂ ਇਕੱਠੀ ਸੀ ਤਾਂ ਉਹਨਾਂ ਦਾ ਸਲੋਗਨ ਸੀ ਭਾਈਚਾਰਕ ਸਾਂਝ, ਅਸੀਂ ਕਿਸੇ ਇੱਕ ਵਰਗ ਨਾਲ ਨਹੀਂ ਮਿਲ ਕੇ ਚੱਲਦੇ। ਅੱਜ ਵੀ ਬਹੁਤ ਸਾਰਾ ਵੱਡਾ ਉਹ ਸਲੋਗਨ ਹੈ। ਤਾਂ ਵੋਟਾਂ ਦਾ ਜਿਹੜਾ ਇੱਕ ਭਾਈਚਾਰਕ ਸਾਂਝ ਹੈ ਤੇ ਇੱਕ ਦੂਜਾ ਡਿਵੀਜ਼ਨ ਦੇ ਜਿਹੜੇ ਕੁਐਸਚਨ ਨੇ, ਇਨ ਦੀ ਲੌਂਗ ਰਨ ਇਹ ਪੰਜਾਬ ਲਈ ਬਹੁਤ ਖਤਰਨਾਕ ਇੱਕ ਮਾਹੌਲ ਹੋਏਗਾ। ਵੈਸੇ ਦੇਸ਼ ਇਹਨੂੰ ਭੁਗਤ ਚੁੱਕਿਆ, ਦੇਸ਼ ਵੀ ਬਦਲਾਅ ਚ ਹੈ ਇਸ ਬਾਰੇ, ਜਿਵੇਂ ਆਪਾਂ ਕਹਿੰਦੇ ਹਾਂ ਸ਼ਬਦ ਚੱਲਦਾ ਨਾ, ਦੇਸ਼ ਤਾਂ ਦੂਜੀਆਂ ਮੰਗਾਂ ਤੇ ਆ ਗਿਆ, ਰੋਜੀ ਰੋਟੀ ਤੋਂ ਲੈ ਕੇ ਵੱਖ-ਵੱਖ ਤਰੀਕਿਆਂ ਦੀਆਂ ਉਹਨਾਂ ਏਜੰਡਿਆਂ ਤੇ ਆ ਗਿਆ। ਕੀ ਇੱਥੇ ਪੋਲਰਾਈਜੇਸ਼ਨ ਕਰਕੇ ਵੋਟ ਪਏਗੀ? ਹੁਣ ਏਜੰਡੇ ਨਹੀਂ ਡਿਸਕਸ ਹੋਣਗੇ ਪੰਜਾਬ ਦੇ? ਪੰਜਾਬ ਦੇ ਦਲਿਤਾਂ ਨੂੰ ਤੁਸੀਂ ਅਪੀਲ ਕਰਦੇ ਹੋ ਕਿ ਤੁਸੀਂ ਦੇਖਣਾ ਇੱਕ ਵਾਰ ਵੋਟ ਪਾ ਦਿਓ, ਉਹਨਾਂ ਦੇ ਮੁੱਦੇ ਤਾਂ ਐਡਰੈਸ ਕਰੋ ਭਾਈ ਸਾਹਿਬ। ਇਸੇ ਢੰਗ ਨਾਲ ਪੰਜਾਬ ਦੇ ਵਪਾਰੀ ਦਾ ਸਵਾਲ ਹੈ। ਪੰਜਾਬ ਦਾ ਵਪਾਰੀ ਜੇ ਵਾਹਗਾ ਬਾਰਡਰ ਕਰਕੇ ਕਿੰਨੇ ਹੀ ਵਪਾਰੀਆਂ ਦਾ ਲਾਸ ਹੋ ਰਿਹਾ ਹੈ, ਉਹ ਮੁੱਦਾ ਐਡਰੈਸ ਕਰੋ ਕਿ ਤੁਹਾਡਾ ਕੀ ਕਹਿਣਾ। ਪੰਜਾਬ ਦੀ ਪੋਲਿਟਿਕਸ ਦੇ ਵਿੱਚ ਮੁੱਦੇ ਐਡਰੈਸ ਕੀਤੇ ਬਿਨਾਂ ਪੋਲਰਾਈਜ਼ਡ ਕੇਵਲ ਵੋਟ ਪੈਣੀ, ਇਹ ਸ਼ਾਇਦ ਪਹਿਲਾ ਮੌਕਾ ਹੋਏਗਾ। ਜੇਕਰ ਇੱਧਰ ਨੂੰ ਆ 10 ਦਿਨ ਜਾਂਦੇ ਨੇ, ਕੋਈ ਟਕਰਾਅ ਹੋ ਜਾਂਦਾ, ਕੋਈ ਗੱਲ ਹੁੰਦੀ ਹੈ, ਇਹ ਬੜਾ ਖਤਰਨਾਕ ਇੱਕ ਪਹਿਲੂ ਮੰਨਿਆ ਜਾਊਗਾ। ਮੈਨੂੰ ਲੱਗਦਾ ਇਹ ਰਣਨੀਤਿਕ ਤੌਰ ਤੇ ਖਤਰਨਾਕ ਹੈ। ਬਾਕੀ ਤਾਂ ਕਿਸੇ ਦੀ ਲੋੜ, ਕਿਸੇ ਦੀ ਬਾਕੀ ਚੀਜ਼ਾਂ, ਉਹ ਇੱਕ ਅਲੱਗ ਗੱਲ ਹੋ ਸਕਦੀ।
ਹਮੀਰ ਸਿੰਘ ਜੀ, ਜੇਕਰ ਮੰਨ ਲਓ ਇਹ ਧਰੁਵੀਕਰਨ ਹੋ ਜਾਂਦਾ, ਜਿਵੇਂ ਦਲਿਤ ਫੋਕਸ ਕੀਤੇ ਗਏ ਨੇ, ਜੇ ਇਹ ਹੋ ਗਿਆ ਤਾਂ ਕੀ ਬੀਜੇਪੀ ਨੂੰ ਇਹਦਾ ਫਾਇਦਾ ਹੋ ਜਾਊਗਾ? ਜੇ ਵਪਾਰੀ ਕਿਤੇ ਸੰਗਠਿਤ ਹੁੰਦੇ ਨੇ, ਵੈਸੇ ਵਪਾਰੀ ਬਹੁਤ ਤੇਜ਼ ਤਰਾਰ ਕਮਿਊਨਿਟੀ ਹੈ ਔਰ ਉਹ ਥੱਲੇ ਦੀ ਸੱਤਾ ਨਾਲ ਵੀ ਬਣਾ ਕੇ ਰੱਖਦੀ ਹੈ, ਕੀ ਉਹ ਵੀ ਅਸਰ ਹੋਣਗੇ? ਇਹ ਦੋ ਚੀਜ਼ਾਂ ਬੜੀਆਂ ਅਹਿਮ ਨੇ, ਕੀ ਇਹਨਾਂ ਨੂੰ ਸੀਟਾਂ ਦੇ ਵਿੱਚ ਪਰਿਵਰਤਿਤ ਕਰ ਸਕਣਗੇ ਫਿਰ?
ਮੈਨੂੰ ਲੱਗਦਾ ਹੰਸਰਾਜ ਹੰਸ ਬਹੁਤ ਗੱਲਾਂ ਬੋਲ ਜਾਂਦੇ ਨੇ। ਜਦੋਂ ਉਹਨਾਂ ਤੇ ਕਿਸੇ ਨੇ ਪੁੱਛਿਆ ਕਿ ਮਨਰੇਗਾ ਦੀ ਦਿਹਾੜੀ ਫਲਾਨਾ, ਉਹ ਕਹਿੰਦੇ ਮੈਂ ਕਲਰਕ ਲੱਗਿਆ। ਹੁਣ ਪਤਾ ਨਹੀਂ ਕਿਹੜੇ ਕਿਹੜੇ ਵਰਗ ਤੇ ਕਿਹੜੇ ਕਿਹੜੇ ਅਸਰ ਪੈਣਗੇ। ਜੇ ਤਾਂ ਜੈਨੂਇਨਟੀ ਦੀ ਇੱਕ ਗੱਲ ਹੁੰਦੀ ਹੈ, ਉਹ ਵੀ ਵੀਡੀਓ ਚੱਲਦੀ ਹੈ ਬਹੁਤ ਵੱਡੇ ਪੱਧਰ ਤੇ। ਜੇ ਤੁਹਾਨੂੰ ਇਨੀਸ਼ੀਅਲ ਜਾਣਕਾਰੀ ਨਹੀਂ, ਮੁੱਢਲੀ ਜਾਣਕਾਰੀ ਨਹੀਂ, ਹੰਸਰਾਜ ਹੰਸ ਐਡੇ ਕ੍ਰੈਡੀਬਲ ਚਿਹਰਾ ਨਹੀਂ ਹੈ ਕਿ ਜਿਹਦਾ ਬਹੁਤ ਵੱਡਾ ਅਸਰ ਹੋ ਜੋ ਪੀਐਮ ਉਹ ਮੋਦੀ ਦਾ ਚਿਹਰਾ ਨਹੀਂ ਹੈ ਕਿ ਮੋਦੀ ਵਾਂਗ ਜਿਵੇਂ ਲੋਕ ਅਸਰ ਬਾਕੀ ਜਗ੍ਹਾ ਕਰਦੇ ਸੀ ਹਿੰਦੀ ਬੈਲਟ ਦੇ ਵਿੱਚ। ਮੈਨੂੰ ਨਹੀਂ ਲੱਗਦਾ ਉਹਦੇ ਨਾਲ ਵੱਡਾ ਕੋਈ ਅਸਰ ਪਊਗਾ। ਪਰ ਬੀਜੇਪੀ ਬਹੁਤ ਜ਼ਿਲ੍ਹਿਆਂ ਲੈਵਲ ਦੇ ਉੱਤੋਂ ਡਾਇਰੈਕਟ ਜਿਹੜੀ ਡੀਲ ਕਰ ਰਹੀ ਹੈ ਪਿੰਡਾਂ ਦੇ ਵਿੱਚ ਜਾਂ ਵੱਖ-ਵੱਖ ਮਾਮਲਿਆਂ ਦੇ ਵਿੱਚ, ਕੱਲੇ-ਕੱਲੇ ਘਰ ਦਾ ਜਾਇਜ਼ਾ ਲੈ ਕੇ ਕਿਹਦੀ ਕੀ ਲੋੜ ਹੈ, ਕਿਹਨੂੰ ਕਿਵੇਂ ਪੂਰੀ ਕਰਨੀ ਹੈ, ਉਹ ਮਾਈਨਿਊਟਲੀ ਦੇਖਣਾ, ਉਹਦਾ ਅਸਰ ਜ਼ਿਆਦਾ ਪੈ ਸਕਦਾ ਕਿਸੇ ਨਾ ਕਿਸੇ ਰੂਪ 'ਚ, ਕਿਉਂਕਿ ਪਰਸਨਲ ਲੋੜਾਂ ਵੀ ਬੰਦਿਆਂ ਦੀਆਂ ਹੁੰਦੀਆਂ ਨੇ। ਪਰਸਨਲ ਤੌਰ ਤੇ ਟੱਚ ਜਿਹੜੀ ਹੈ ਉਹ ਜ਼ਿਆਦਾ ਕੰਮ ਕਰਦੀ ਹੈ ਸਾਰੇ ਮਾਮਲਿਆਂ ਦੇ ਵਿੱਚ। ਔਰ ਉਹ ਡਿਸਟ੍ਰਿਕਟ ਲੈਵਲ ਤੇ ਜਿਹੜੇ ਆਫਿਸ ਇਸ ਲੈਵਲ ਤੇ ਬਣੇ ਨੇ, ਜਿਹੜੇ ਉਵੇਂ ਜਾ ਕੇ ਰਸੂਖ ਡੀਲ ਕਰ ਰਹੇ ਨੇ ਗੁਪਤ ਤਰੀਕੇ ਦੇ ਨਾਲ, ਓਪਨ ਕੰਪੇਨ ਦੇ ਕੰਪੈਰੀਟਿਵਲੀ ਸਾਰੀ ਗੱਲ ਦਾ, ਉਹਦਾ ਅਸਰ ਇੱਕ ਲੈਵਲ ਤੇ ਹੋ ਸਕਦਾ। ਪਰ ਇੱਕੋ ਝਾਟੇ ਇਹ ਹੋ ਜਾਏਗਾ ਪੰਜਾਬ ਦੇ ਵਿੱਚ ਸੀਟਾਂ ਆ ਜਾਣ, ਵੋਟਾਂ ਐਡੀ ਵੱਡੀ ਪੱਧਰ ਤੇ ਬਦਲ ਜਾਣ, ਪਿੰਡ ਦਾ ਮਾਹੌਲ ਚੇਂਜ ਹੋ ਜਾਊਗਾ, ਬਾਕੀ ਦਾ ਹੋ ਜਾਊਗਾ, ਇੱਥੇ ਬਹੁਤ ਵੱਡੀਆਂ ਮੂਵਮੈਂਟਾਂ ਨਾਲ ਵੀ ਐਡਾ ਵੱਡਾ ਚੇਂਜ ਨਹੀਂ ਆਇਆ ਕਦੇ, ਮਤਲਬ ਇੱਕ ਲੈਵਲ ਦਾ ਚੇਂਜ ਆਉਂਦਾ। ਹਾਂ, ਬੀਜੇਪੀ ਦੀ ਵੋਟ ਪਰਸੈਂਟੇਜ ਵੱਧ ਸਕਦੀ ਹੈ, ਇਹ 'ਚ ਕੋਈ ਫਰਕ ਨਹੀਂ ਹੈ। ਔਰ ਮੈਨੂੰ ਲੱਗਦਾ ਬੀਜੇਪੀ ਇਸੇ ਢੰਗ ਤੇ ਚੱਲ ਰਹੀ ਹੈ ਕਿ ਵੋਟ ਪਰਸੈਂਟੇਜ ਅਕਾਲੀਆਂ ਨਾਲੋਂ ਤਾਂ ਵਧਾਓ ਹੀ, ਬਾਕੀ ਦੇਖੀ ਜਾਊਗੀ ਜਿੱਥੇ ਵੀ ਜਾਂਦਾ, ਕਿੰਨਾ ਵੱਧਦੀ ਹੈ ਕਿੰਨੀ ਨਹੀਂ ਵੱਧਦੀ ਉਹ ਇੱਕ ਅਲੱਗ ਗੱਲ ਹੈ, ਇਹ ਉਦੋਂ ਬਾਅਦ ਚ ਦੇਖਾਂਗੇ। ਅਜੇ ਬੀਜੇਪੀ ਮੇਜਰ ਪਲੇਅਰ ਨਹੀਂ ਹੈ ਓਡਾ ਵੱਡਾ ਮੇਰਾ ਖਿਆਲ ਹੈ। ਅਗਲੇ ਸਮੇਂ ਲਈ ਪਲੇਅਰ ਬਣਨਾ ਕਿਵੇਂ ਹੈ? ਜੇ ਗਰਾਊਂਡ ਬਣ ਗਈ ਇੱਕ ਸਾਰੇ ਪੰਜਾਬ ਦੇ ਵਿੱਚ, ਸਾਰੇ ਪਿੰਡਾਂ ਸਾਰੇ ਕਿਤੇ ਯੂਨਿਟ ਬਣ ਗਏ। ਹਜੇ ਤਾਂ ਜਿਵੇਂ ਕਹਿੰਦੇ ਨਾ ਬਸਤਾ ਚੱਕਣ ਵਾਲੇ ਬੰਦੇ ਚਾਹੀਦੇ ਹੁੰਦੇ ਨੇ, ਜਾਂ ਤਾਂ ਉਹ ਇੱਕ ਪੂਰੀ ਵੇਵ ਚੱਲ ਜੇ ਫਿਰ ਬਸਤੇ ਵਾਲੇ ਦੀ ਲੋੜ ਨਹੀਂ, ਆਪ ਹੀ ਆ ਜਾਂਦੇ ਨੇ, ਜਾਂ ਫਿਰ ਜਿਵੇਂ ਪੰਨਾ ਪ੍ਰਮੁੱਖ ਬੀਜੇਪੀ ਕਹਿੰਦੀ ਹੈ ਸਟਰਕਚਰ 'ਚ ਤੁਹਾਨੂੰ ਬੰਦੇ ਸ਼ਾਮਲ ਕਰਨੇ ਪੈਂਦੇ ਨੇ। ਹਜੇ ਉਹ ਰਾਹ ਥੋੜਾ ਜਿਹਾ ਮੇਰੇ ਖਿਆਲ ਹੈ ਲੰਮਾ ਹੈ, ਅਜੇ ਇਮੀਡੀਏਟ ਵਾਲੀ ਗੱਲ ਨਹੀਂ। ਕਿੰਨਾ ਫਾਇਦਾ ਹੁੰਦਾ? ਫਾਇਦਾ ਤਾਂ ਬੀਜੇਪੀ ਨੂੰ ਫਾਇਦਾ ਹੀ ਹੋਣਾ, ਨੁਕਸਾਨ ਤਾਂ ਹੋਣਾ ਨਹੀਂ, ਕਿਉਂਕਿ ਪਹਿਲਾਂ ਤੋਂ ਕਦੇ ਖੜੇ ਨਹੀਂ ਹੋਏ ਸਾਰੇ ਪੰਜਾਬ 'ਚ। ਜਿੰਨੀ ਕੁ ਵੋਟ ਮਿਲਣੀ ਹੈ ਉਨੀ ਕੁ ਜਾਣੀ ਹੈ। ਹੁਣ ਉਹ ਕਿੰਨੀ ਜਾਣੀ ਹੈ ਇਹ ਉਹਦੇ ਤੇ ਡਿਪੈਂਡ ਕਰਦੀ ਹੈ, ਬਾਕੀ ਸਾਰੇ ਪੈਟਰਨ ਦੇ ਉੱਤੇ ਕਿਸ ਲੈਵਲ ਤੇ ਕੋਈ ਗੱਲ ਜਾਏਗੀ। ਪਰ ਗੱਲ ਇਹ ਜ਼ਰੂਰ ਹੈ ਕਿ ਜੇ ਤੁਸੀਂ ਪੋਲਰਾਈਜ਼ ਕਰਦੇ ਹੋ ਸਾਰੀਆਂ ਗੱਲਾਂ ਤੋਂ, ਇਹੀ ਪੋਲਿਟਿਕਸ ਸਭ ਤੋਂ ਖਤਰਨਾਕ ਹੁੰਦੀ ਹੈ ਕਿਸੇ ਦੇਸ਼ ਲਈ, ਕਿਸੇ ਸੂਬੇ ਲਈ। ਜੇ ਤੁਸੀਂ ਐ ਸੈਗਮੈਂਟਾਈਜ਼ ਕਰਕੇ ਆਪਣਾ ਰਾਜ ਬਣਾਉਣਾ ਚਾਹੋਗੇ ਤਾਂ ਉਹ ਰਾਜ ਬਿਹਤਰ ਰਾਜ ਨਹੀਂ ਹੁੰਦਾ ਕਦੇ ਵੀ, ਚਾਹੇ ਸੱਤਾ ਕਿਸੇ ਦੇ ਹੱਥ 'ਚ ਆ ਜਾਏ, ਕੋਈ ਧਿਰ ਵੀ ਇਹ ਕਰੇ ਚਾਹੇ। ਜਦੋਂ ਕਾਂਗਰਸ ਨੇ ਦੇਸ਼ 'ਚ ਪੋਲਰਾਈਜੇਸ਼ਨ ਕੀਤੀ ਸੀ, ਦਰਬਾਰ ਸਾਹਿਬ ਤੇ ਹਮਲੇ ਤੋਂ ਲੈ ਕੇ ਦਿੱਲੀ ਦੇ ਵਿੱਚ ਸਾਰਾ ਕੁਝ ਕਤਲੇਆਮ ਤੋਂ ਬਾਅਦ, ਭਾਵੇਂ ਉਹ ਰਾਜ ਲੈ ਗਏ, ਵੋਟਾਂ ਵੀ ਜ਼ਿਆਦਾ ਲੈ ਗਏ, ਸਭ ਤੋਂ ਜ਼ਿਆਦਾ ਮਤਲਬ ਉਸ ਸਮੇਂ 'ਚ ਮਿਲੀਆਂ ਰਾਜੀਵ ਗਾਂਧੀ ਨੂੰ, ਪਰ ਉਹ ਹਿਸਟਰੀ ਦੇ ਤੌਰ ਤੇ ਹਮੇਸ਼ਾ ਨਾਸੂਰ ਦੀ ਤਰ੍ਹਾਂ ਖੜਾ, ਬਾਰ-ਬਾਰ ਹਿਸਟਰੀ 'ਚ ਆਉਂਦਾ ਹੈ, ਨੋਟ ਹੁੰਦੀ ਹੈ ਗੱਲ। ਜਦੋਂ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਉਹ ਸਾਹਮਣੇ ਆ ਜਾਂਦੀ ਹੈ ਮੁੜ ਕੇ ਕਿ ਉਹ ਗੱਲ ਵੀ ਦੇਖੋ। ਔਰ ਹੁਕਮਰਾਨਾਂ ਦਾ ਕੰਮ ਹੁੰਦਾ ਸਮੂਥ ਤਰੀਕੇ ਨਾਲ ਚਲਾਉਣਾ, ਡਿਵੈਲਪ ਕਰਨਾ, ਸਭ ਦੇ ਲਈ ਸੁਰੱਖਿਆ, ਸਭ ਦੇ ਲਈ ਡਿਵੈਲਪਮੈਂਟ। ਉਹ ਜੇ ਨਹੀਂ ਬਣਦਾ ਤਾਂ ਫਿਰ ਇੱਕ ਮੇਰਾ ਖਿਆਲ ਹੈ ਪਾਵਰ ਕਿਹਦੇ ਕੋਲ ਆਉਂਦੀ ਹੈ ਇਹ ਮੈਟਰ ਘੱਟ ਕਰਦਾ।
ਇਹ ਤਾਂ ਅਖੀਰ ਦੇ ਵਿੱਚ ਹੋਰ ਜ਼ਿਆਦਾ ਮੁਕਾਬਲਿਆਂ 'ਚ ਸਖਤ ਹੋ ਜਾਂਦਾ। ਜਿਹੜੀਆਂ ਪਾਰਟੀਆਂ ਕੋਲ ਆਲਰੇਡੀ ਥੱਲੇ ਆਪਣਾ ਵਰਕਰ ਬੇਸ ਹੈਗਾ, ਅਕਾਲੀ ਦਲ ਕੋਲ ਵੀ ਹਰ ਪਿੰਡ ਦੇ ਵਿੱਚ ਆਪਣੇ ਬੰਦੇ ਹੈਗੇ, ਕਾਂਗਰਸ ਕੋਲ ਵੀ ਹਰ ਪਿੰਡ ਦੇ ਵਿੱਚ ਆਪਣੇ ਬੰਦੇ ਹੈਗੇ। ਤੁਸੀਂ ਠੀਕ ਕਹਿ ਰਹੇ ਹੋ ਕਿ ਬੀਜੇਪੀ ਨੌਕ ਤਾਂ ਕਰ ਰਹੀ ਆ, ਔਰ ਉਹ ਜੇ ਇਹ ਅਗਨਾਈਟ ਹੋ ਜਾਂਦੀਆਂ ਕੁਝ ਚੀਜ਼ਾਂ ਕਿਸੇ ਪਾਸਿਓਂ, ਤੇ ਉਸ ਤੋਂ ਬਾਅਦ ਲੋਕ ਆਪ ਮੁਹਾਰੇ ਵੀ ਆ ਕੇ ਰਾਬਤੇ ਕਰਨ ਲੱਗ ਜਾਂਦੇ ਆ। ਪਰ ਸਮਾਨਾਂਤਰ ਦੂਜੀਆਂ ਪਾਰਟੀਆਂ ਜਿਹਨਾਂ ਕੋਲ ਢਾਂਚਾ ਮੌਜੂਦ ਆ, ਉਹ ਤੋੜਨ ਵੀ ਲੱਗ ਜਾਂਦੇ ਆ ਬੰਦੇ। ਸੋ ਇਹ ਬੜੀ ਮਹੀਨ ਪ੍ਰਕਿਰਿਆ, ਅਗਲੇ ਦਿਨਾਂ 'ਚ ਇਹ ਪਤਾ ਲੱਗ ਜਾਂਦਾ ਯਾਰ ਫਲਾਣੇ ਪਿੰਡ ਦੇ ਵਿੱਚੋਂ ਫਲਾਣਾ ਬੰਦਾ ਅੱਜ ਬੀਜੇਪੀ ਵੱਲ ਚਲੇ ਗਿਆ, ਇਹ ਆਮ ਆਦਮੀ ਪਾਰਟੀ ਵੱਲ ਚਲੇ ਗਿਆ, ਉਹ ਅਕਾਲੀ ਕਾਂਗਰਸੀ ਹੋ ਗਿਆ। ਲੋਕ ਸ਼ਾਮ ਤੱਕ ਉਹਨੂੰ ਤੋੜਨ ਲਈ ਹਰ ਹਰਬਾ ਵਰਤ ਲੈਂਦੇ ਆ। ਇਹ ਲੜਾਈ ਮੈਨੂੰ ਲੱਗਦਾ ਕਾਫੀ ਤਿੱਖੀ ਹੋ ਕੇ ਲੜੀ ਜਾਊਗੀ ਥੱਲੇ ਤੱਕ, ਅਗਲੇ ਦਿਨ ਹੋਰ ਵੀ ਤਲਖ ਹੋਣ ਵਾਲੇ ਆ, ਔਰ ਇਹਦੇ ਵਿੱਚ ਫੈਸਲਾ ਕੁਨ ਰਹੂਗੀ ਇਲੈਕਸ਼ਨ। ਇਹ ਲੋਕਾਂ ਦੇ ਵਿਵੇਕ ਦਾ ਵੀ ਇਸ ਵਾਰੀ ਸਵਾਲ ਆ ਕਿ ਲੋਕ ਕਿਵੇਂ ਸੋਚਦੇ ਆ। ਪੰਜਾਬ ਦੇ ਵਿੱਚ ਪੋਲਿਟਿਕਸ ਇੱਕ ਵਾਰੀ ਫਿਰ ਪਰਿਭਾਸ਼ਿਤ ਹੋਊਗੀ। 22 ਚ ਵੀ ਹੋਈ ਆ, 22 ਦੇ ਵਿੱਚ ਲੋਕਾਂ ਨੇ ਪੂਰੀ ਤਰ੍ਹਾਂ ਨਾਲ ਆਪਣਾ ਮੰਨ ਦਿੱਤਾ ਹੈ, ਅਸੀਂ ਤੁਹਾਨੂੰ ਪਸੰਦ ਨਹੀਂ ਕਰ ਰਹੇ ਜਿਵੇਂ ਤੁਸੀਂ ਪੋਲਿਟਿਕਸ ਕਰ ਰਹੇ ਹੋ। ਤੇ ਕਾਂਗਰਸ ਤੇ ਅਕਾਲੀ ਦਲ ਨੇ ਆਪਣਾ ਕੁਝ ਬਦਲਿਆ ਨਹੀਂ, ਮੈਨੂੰ ਲੱਗਦਾ ਅਜੇ ਵੀ ਉਹਨਾਂ ਸਬਕ ਨਹੀਂ ਸਿੱਖੇ, ਲੋਕਾਂ ਸਿਖਾਇਆ ਤਾਂ ਬਥੇਰਾ। ਇਸ ਵਾਰੀ ਕਿਹੋ ਜਿਹਾ ਸਬਕ ਆਊਗਾ ਇਹ ਵੀ ਬੜਾ ਰੌਚਕ ਹੋਊਗਾ, ਇਹਨੂੰ ਵੱਡੀ ਬਹਿਸ ਚ ਲੈ ਜਾਵਾਂਗੇ।